ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਥੋੜ੍ਹੀ ਰਾਹਤ ਭਰੀ ਉਮੀਦ ਦੀ ਖਬਰ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਏ ਹਾਂ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਆਪਣਾ ਪੰਜਾਬੀ ਵੀਰ USA ਦੇ ਵਿੱਚ Harjinder Singh truck driver ਹੈ, ਉਹਦੇ ਤੋਂ ਯੂ ਟਰਨ ਲੈਂਦੇ ਹੋਏ ਇੱਕ ਐਕਸੀਡੈਂਟ ਹੋ ਜਾਂਦਾ ਅਤੇ ਉਹ ਐਕਸੀਡੈਂਟ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਆ ਅਤੇ ਉਹ ਵੀਰ ਨੂੰ USA ਦੀ ਸਰਕਾਰ ਦੀ ਤਰਫੋਂ 45 ਤੋਂ 50 ਸਾਲ ਦੀ ਜੋ ਸਜ਼ਾ ਸੁਣਾਉਣ ਦੀ ਗੱਲ ਕਹੀ ਗਈ ਸੀ, ਉਹ ਭਾਰਤੀਆਂ ਨੇ ਇੰਨੀ ਜ਼ਿਆਦਾ petition ਦੇ ਵਿੱਚ ਹਿੱਸਾ ਲੈਤਾ ਕਿ ਉਹ ਵੀਰ ਦੀ ਸਜ਼ਾ ਨੂੰ ਮਾਫ ਕਰ ਦਿੱਤਾ ਗਿਆ ਆ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਅਤੇ ਵੀਰ ਹੁਣ ਜਲਦ ਹੀ ਪੰਜਾਬ ਲੌਟੂਗਾ ਅਤੇ ਥੋੜ੍ਹੇ ਜੋ ਪ੍ਰੋਸੈਸ ਹੁੰਦੀ ਆ, ਉਹ ਪ੍ਰੋਸੈਸ ਬਾਕੀ ਆ ਹਜੇ ਵਾਪਸ ਆਉਣ ਦੀ। ਉਹ ਪ੍ਰੋਸੈਸ ਜਦੋਂ ਪੂਰੀ ਹੋ ਗਈ, ਇਹ ਵੀਰ ਵਾਪਸ ਆਊਗਾ। ਇਹ ਪੰਜਾਬੀਆਂ ਦੀ ਮਿਹਨਤ ਰੰਗ ਲੈ ਕੇ ਆਈ ਆ ਕਿ ਉਹ ਵੀਰ ਵਾਪਸ ਆ ਰਿਹਾ ਹੈ। ਅਤੇ ਜੋ ਲੋਕਾਂ ਦੀ ਪੋਸਟਮਾਰਟਮ ਰਿਪੋਰਟ ਸੀ, ਉਹ ਵੀ ਜਨਤਕ ਕੀਤੀ ਗਈ ਆ। ਉਹਦੇ ਵਿੱਚ ਇਹ ਪਾਇਆ ਗਿਆ ਕਿ ਉਹ ਲੋਕਾਂ ਨੇ ਨਸ਼ਾ ਕੀਤਾ ਗਿਆ ਸੀਗਾ, ਉਹ ਲੋਕਾਂ ਦੀ ਸਾਰੀ ਗਲਤੀ ਸੀ, ਇਸ ਵੀਰ Harjinder Singh ਦੀ ਕੋਈ ਗਲਤੀ ਨਹੀਂ ਸੀ। ਇਹ ਵੀਰ ਬਚ ਕੇ ਵਾਪਸ ਆ ਰਿਹਾ ਪੰਜਾਬ। ਇਸ ਵਾਸਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖੋ। ਧੰਨਵਾਦ ਜੀ।